ਚੱਲ ਚੰਗਾ ਹੋਇਆ ਗਲੀ 'ਚ ਵੀ ਪਾਣੀ ਘਟ ਗਿਆ ਵਾ, ਅੱਗੇ ਤੇ ਬਥੇਰਾ ਸੀ। ਤੇ ਮੀਂਹ ਵੀ ਆਉਣ ਲੱਗ ਪਿਆ ਈ ਓ। ਰੱਬ ਦੇ ਰੰਗ ਵਾ ਨਾ, ਧੰਨ ਉਹ ਵਾ ਜਿੱਥੇ ਹੜ੍ਹ ਆਇਆ ਵਾ। ਵਿਚਾਰੇ ਕਿੱਦਾਂ ਰਹਿੰਦੇ ਹੋਣਗੇ, ਸਭ ਕੁਛ ਉਹਨਾਂ ਦਾ ਰੁੜ ਗਿਆ। ਅਸੀਂ ਤੇ ਫੇਰ ਵੀ ਸੁੱਖ ਪੁੱਕੇ ਵਿੱਚ ਰਹਿਣ ਡਏ ਆ। ਚੱਲ ਬਾਬਾ ਮੀਂਹ ਹਟੇ ਤੇ ਥੋੜੀ ਬਹੁਤੀ ਠੱਲ ਤੇ ਪਵੇ। ਚੱਲ ਲੰਮੀ ਪੈ ਲਾ ਤੂੰ ਵੀ ਘੜੀ, ਕੀ ਕਰਨਾ ਹੁਣ, ਕੰਮ ਤੇ ਕੋਈ ਹੈ ਨਹੀਂਗਾ।
ਉਹ ਮੰਮੀ, ਕਿੰਨਾ ਕੁ ਲੰਮੇ ਪੈਣਾ ਹੁੰਦਾ, ਸਾਰੀ ਦਿਹਾੜੀ ਲੰਮੇ ਪਏ ਰਹੀਦਾ ਵਾ, ਲੱਕ ਵੀ ਥੱਕ ਜਾਂਦੇ ਲੰਮੇ ਪੈ ਪੈ ਕੇ।
ਤੇ ਕਰਨਾ ਕੀ, ਬਾਹਰ ਵੇਖਾਂ ਫੇਰ ਮੀਂਹ ਲੱਥ ਗਿਆ ਵਾ।
ਮੀਂਹ ਨੇ ਤਾਂ ਸੱਚੀ ਇੰਨਾ ਕੁ ਸਤਾਇਆ ਵਾ ਨਾ, ਬੇਹਿਸਾਬਾ। ਅੱਗੇ ਇੱਕ ਦੋ ਦਿਨ ਪੈਂਦਾ ਹੁੰਦਾ ਸੀ, ਹਟ ਜਾਂਦਾ ਹੁੰਦਾ ਸੀ, ਹੁਣ ਤੇ ਝੜੀ ਇੰਨੀ ਲੱਗੀ ਆ ਨਾ ਕਿਤੇ। ਵੇਖ ਉਹਨਾਂ ਦਾ ਵਿਚਾਰਿਆਂ ਦਾ ਕੀ ਬਣ ਡਿਆ ਜਿਨ੍ਹਾਂ ਦੇ ਹੜ੍ਹ ਆਏ। ਅਸੀਂ ਤੇ ਫੇਰ ਛੱਤ ਥੱਲੇ ਬੈਠੇ ਆ।
ਹੋਰ ਕੀ, ਅਸੀਂ ਤੇ ਅੰਦਰ ਰਹਿ ਰੱਖ ਗਏ ਤੇ ਉਹ ਵਿਚਾਰੇ ਕੋਠਿਆਂ ਤੇ ਕਿੱਦਾਂ ਘੜੀ ਕੱਢਦੇ ਹੋਣਗੇ।
ਨਿੱਕੇ ਨਿੱਕੇ ਨਿਆਣੇ ਕਿੱਦਾਂ ਤਰਲੇ ਲੈਣ ਡੇ, ਵੇਖੇ ਨਹੀਂ ਜਾਂਦੇ ਕਿਤੇ।
ਹੋਰ ਆ ਵੀਡੀਓ ਵੇਖੀ ਦੀਆਂ ਵਾ ਫੋਨ ਤੇ ਤੇ ਮਨ ਖਰਾਬ ਹੁੰਦਾ ਵਾ ਵੀ ਕਿੱਦਾਂ ਘੜੀਆਂ ਕੱਟਦੇ ਹੋਣਗੇ, ਅਗਲਿਆਂ ਦੇ ਘਰ ਬਾਹਰ ਸਭ ਖਰਾਬ ਹੋ ਗਏ, ਕਿੱਦਾਂ ਬਣਨੇ ਉਹਨਾਂ ਦੇ। ਅਸੀਂ ਤੇ ਬਾਹਰੋਂ ਫਿਰ ਤੁਰ ਕੇ ਫੇਰ ਆਣ ਕੇ ਸੁੱਕੇ ਥਾਂ ਬਹਿ ਜਾਂਦੇ ਆ।
ਇਹੋ ਤੇ ਆਸ ਹੁੰਦੀ ਆ ਨਾ, ਵਿਚਾਰਿਆਂ ਦਾ ਪੈਲੀ ਬੰਨਾ ਰਿਹਾ, ਨਾ ਕੋਈ ਡੰਗਰ ਰਿਹਾ, ਨਾ ਕੋਈ ਫਸਲ ਰਹੀ ਆ, ਤੇ ਕੀ ਬਣੂਗਾ ਦੁਨੀਆ ਦਾ?
ਹੋਰ ਮੈਂ ਨਹੀਂ ਉਹਨਾਂ ਨੂੰ ਵੀ ਮਸੀਹਾ ਪਹੁੰਚੇ ਜਿਹੜੇ ਵਿਚਾਰੇ ਸਮਾਨ ਪਹੁੰਚਾਉਣ ਡੇ, ਇਹੋ ਜਿਹੇ ਪਾਣੀ ਵਿੱਚ ਲੰਘ ਲੰਘ ਜਾਂਦੇ, ਭਾਵੇਂ ਵਿਚਾਰਿਆਂ ਦੇ ਕੁਛ ਲੜ ਜੇ।
ਆਹੋ, ਚਲੋ ਉਹ ਮਹਾਰਾਜ ਰਾਖਾ ਵਾ।
ਹਾਂ।
ਇਹ ਆ ਵੀ ਹੁਣ ਹੀ ਮਹਾਰਾਜ ਕਿਰਪਾ ਕਰਦੇ, ਹੁਣ ਹੀ ਪਾਣੀ ਸੁੱਕ ਜੇ, ਆਪਣੇ ਆਪਣੇ ਘਰੀਂ ਤੇ ਵਿਚਾਰੇ ਬਹਿ ਜਾਣ, ਮਾੜੇ ਮੋਟੇ ਜਿੱਦਾਂ ਦੇ ਬਣਾ ਲੈਣਗੇ। ਬਣਨੇ ਵੀ ਮੰਮੀ ਕਿਹੜੇ ਸੌਖੇ ਆ, ਤੁਹਾਨੂੰ ਪਤਾ ਕਿੰਨੇ ਔਖੇ ਘਰ ਬਣਦੇ ਆ।
ਹੋਰ ਹੁਣ ਝੋਨੇ ਉੱਤੋਂ ਫਸਲਾਂ ਪੱਕਣ ਤੇ ਆਈਆਂ ਵਾ, ਇਹ ਹਟਣ ਦਾ ਨਾਂ ਨਹੀਂ ਲੈਣ ਡਿਆ। ਆ ਮਾੜਾ ਜਿਹਾ ਹਟਿਆ ਤੇ ਮੈਂ ਕਿਹਾ ਚੱਲ ਵੇਹਨੀ ਆ, ਤੇ ਫੇਰ ਉਹ ਹਾਲ ਵਾ। ਤੇ ਕੀ ਕਰੇ ਬੰਦਾ ਇਹੋ ਜਿਹੇ ਵਿੱਚ, ਤੂੰ ਅੱਕ ਗਏ ਆ।
ਮੰਮੀ, ਸਾਨੂੰ ਤੇ ਫੇਰ ਵੀ ਆਸ ਆ ਵੀ ਸਾਡੀ ਫਸਲ ਪੱਕਣੀ ਆ, ਤੇ ਉਹਨਾਂ ਵਿਚਾਰਿਆਂ ਕਿੱਦਾਂ ਵਾਹੀਆਂ ਦਿੱਤੀਆਂ, ਝੋਨਾ ਲਵਾਇਆ, ਕਿੰਨਾ ਖਰਚਾ ਆਇਆ, ਤੇ ਉਹਨਾਂ ਦੇ ਵਿਚਾਰੇ ਹੱਥ ਪੱਲੇ ਕੁਛ ਨਹੀਂ ਆਇਆ।
ਪਰਮਾਤਮਾ ਹੀ ਆ ਉਹਨਾਂ ਦਾ ਰਾਖਾ ਹੁਣ। ਹੁਣ ਤਾਂ ਆਪਣੇ ਹੱਥ ਵੱਸ ਕੋਈ ਗੱਲ ਨਹੀਂ ਗੀ, ਨਾ ਉਹਨਾਂ ਦੇ ਆ ਨਾ ਸਾਡੇ ਆ। ਇਹ ਤੇ ਸਤਿਗੁਰ ਹੀ ਆ ਹੁਣ, ਕਰੇ ਤੇ ਕਰੇ ਮਿਹਰ, ਹੁਣ ਉਹੀ ਮੀਂਹ ਹਟਾਵੇ। ਜੇ ਪਾਣੀ ਇੰਨੇ ਪਿੱਛੋਂ ਛੱਡੇ ਗਏ ਤੇ ਇਹੋ ਹੀ ਬਸ ਕਰੇ, ਇਹ ਵੀ ਨਹੀਂ ਕਿਤੇ ਸੋਚਣ ਡਿਆ।
ਕੀ ਪਤਾ ਕੀ ਐਡੀ ਕਰੋਪੀ ਹੋ ਗਈ ਸਾਡੇ ਕੋਲ, ਜਿਹੜਾ ਮਹਾਰਾਜ ਵੀ ਨਹੀਂ ਸਾਡੀ ਸੁਣਨ ਡਿਆ ਕਿਤੇ।
ਗੱਲ ਕਾਹਦੀ, ਜਿੱਦਾਂ ਦੀ ਦੁਨੀਆ ਉਦਾਂ ਦਾ ਰੱਬ ਹੋ ਗਿਆ ਵਾ। ਅਸੀਂ ਥੋੜੀ, ਅਸੀਂ ਬਾਹਰ ਕੀ ਪਤਾ ਕਿੰਨੇ ਕੁ ਲੋਕ ਕਰੋਪ ਆ ਤੇ ਕਿੱਦੇ ਕਰਕੇ ਉਹ ਇੰਨਾ ਕਰੋਪ ਹੋਇਆ ਵਾ, ਨਹੀਂ ਤੇ ਇੰਨੇ ਮੀਂਹ ਕਦੀ ਨਹੀਂ ਪਏ।
ਸਹੀ ਗੱਲ ਮੰਮੀ, ਨਹੀਂ ਪਏ ਤੇ ਨਾ ਕਦੀ ਇੰਨਾ ਪਾਣੀ ਆਇਆ ਵਾ।
ਨਾ।
ਆਉਣਾ ਕਿਤੇ ਮਾੜਾ ਮੋਟਾ ਆ ਜਾਣਾ, ਉਧਰ ਜਿੱਧਰ ਦਰਿਆ ਹੋਣਾ ਉਧਰ ਆ ਜਾਣਾ, ਤੇ ਜਿਹੜਾ ਹੁਣ ਵਾ, ਹੁਣ ਤੇ ਬਹੁਤ ਮਾੜਾ ਹਾਲ ਹੋਣ ਡਿਆ ਦੁਨੀਆ ਦਾ।
ਉਹੋ ਜਿਹੀਆਂ ਸਰਕਾਰਾਂ ਵਾ, ਇੱਕ ਤਾਂ ਮੀਂਹ ਨਹੀਂ ਹਟਦਾ ਤੇ ਇੱਕ ਉਹ ਡੈਮਾਂ ਤੋਂ ਪਾਣੀ ਛੱਡਣੋਂ ਨਹੀਂ ਹਟਦੇ ਹੈਗੇ।
ਉਹ ਤੇ ਗੱਲ ਆ ਮੰਮੀ, ਸਰਕਾਰ ਚੰਗੀ ਹੋਵੇ ਤੇ ਸਾਰਾ ਕੁਝ ਹੋ ਜਾਂਦਾ ਵਾ।
ਆਹੋ।
ਸਰਕਾਰ ਹੀ ਨਹੀਂ ਚੰਗੀ ਤੇ।
ਚੱਲ ਤੂੰ ਤਾਂ ਇੱਥੇ ਬੈਠੀ ਸੋਚੀ ਜਾਨੀ ਆ ਤੇ ਉਹ ਜਿਹੜੀ ਅੰਦਰ ਲੰਮੀ ਪਈ ਆ, ਉਹ ਜਿਉਂ ਸੌਂਦੀ ਉੱਠਦੀ ਨਹੀਂ।
ਚੱਲ ਮੰਮੀ, ਆਪੋ ਆਪਣਾ ਸੁਭਾਅ ਵਾ, ਕਿਸੇ ਨੂੰ ਨੀਂਦ ਆ ਜਾਂਦੀ, ਕਿਸੇ ਨੂੰ ਨਹੀਂ ਆਉਂਦੀ।
ਉਹ ਤਾਂ ਨਹੀਂ ਜੈ ਰੱਬਾ ਝੂਠ ਹੋ ਜੇ ਮੀਂਹ ਹਟੇ ਨਾ ਤੇ ਮੈਂ ਸੁੱਤੀ ਰਵਾਂ, ਜੇ ਮੀਂਹ ਹਟ ਗਿਆ ਤੇ ਮੈਨੂੰ ਤਾਂ ਕੋਈ ਨਾ ਕੋਈ ਕੰਮ ਕਰਨਾ ਪੈ ਜਾਣਾ ਤੇ ਮੈਂ ਆਰਾਮ ਨਾਲ ਸੁੱਤੀ ਰਵਾਂ।
ਆਹੋ ਕਿ ਇਹ ਤੇ ਗੱਲ ਸਹੀ ਆ। ਕੰਮ ਹੁਣ ਮੰਮੀ ਘਰਾਂ ਦੇ ਕੰਮ ਤੇ ਸਾਰੇ ਕਰਨੇ ਹੀ ਪੈਂਦੇ ਆ।
ਆਹ
ਚੱਲ ਤੁਸੀਂ ਬਹੁਤ ਪੀਣੀ ਚਾਹ ਚੂ ਬਣਾਦਾ?
ਨਹੀਂ, ਚਾਹ ਕੁ ਪੀਣੀ, ਮੈਂ ਵੇਖਾਂ ਬਾਹਰ ਨਿਕਲ ਕੇ ਕੋਈ ਕੰਮ ਕੁੰਮ ਵੇਖਾਂ ਕੋਈ ਨਾ ਕੋਈ। ਕੋਈ ਆਵਾਜ਼।
ਚਲੋ ਤੁਸੀਂ ਕੀ ਵੇਖਣਾ, ਤੁਸੀਂ ਅੱਗੇ ਬਾਹਰੋਂ ਆਏ, ਮੈਂ ਵੇਖ ਲੈਨੀ ਆ, ਤੁਸੀਂ ਬਹਿ ਜਾਓ ਹੁਣ।
ਹਾਂ, ਚੱਲ ਵੇਖ ਭਲਾ ਕੋਈ।
ਵੇ ਆਪਣੀ ਗੱਲ ਕਰਨ ਡਈਆਂ ਸੀ ਤੇ ਮੇਰੀ ਗੱਲ ਕਰ ਦਿੱਤੀ। ਬੰਦਾ ਪੁੱਛੇ ਵੀ ਤੁਹਾਨੂੰ ਬਾਹਰ ਬੈਠਿਆਂ ਨੂੰ ਪਤਾ ਵਾ ਵੀ ਮੈਂ ਅੰਦਰ ਸੁੱਤੀ ਆ ਕਿ ਜਾਗਣ ਡਈ ਆਂ? ਜਦੋਂ ਮੇਰੇ ਲਾਗੇ ਆਉਣਾ ਹੀ ਨਹੀਂ ਤਾਂ ਤੁਹਾਨੂੰ ਸੁਆਹ ਪਤਾ ਲੱਗਣਾ ਵਾ। ਉਹੀ ਗੱਲ ਵੀ ਮੇਰੇ ਤੇ ਗੱਲ ਲਾਉਣੀ ਲਾਉਣੀ ਹੁੰਦੀ ਲਾ ਲਈ। ਉੱਦਾਂ ਰੋਟੀ ਨਹੀਂ ਪਚਦੀ ਇਹਨਾਂ ਨੂੰ, ਨੂੰਹ ਸੱਸ ਨੂੰ। ਮੈਂ ਤਾਂ ਚੰਗੀ ਨਹੀਂ ਲੱਗਦੀ ਵੇ ਕਿੱਦਾਂ ਇਕਜੁੱਟ ਹੋ ਕੇ ਬਹਿੰਦੀਆਂ ਈ। ਵੱਡੀ ਜਿਹੜੀ ਕਿ ਸੱਸ ਇੱਧਰ ਹੋਵੇ ਨਾ, ਮੇਰੇ ਨਾਨਕੇ ਫਿਰ ਉਹਦੀਆਂ ਚੁਗਲੀਆਂ ਲਾਉਂਦੀ ਹੈ ਤੇ ਉਹਦੇ ਸਾਹਮਣੇ ਵੇਖ ਕਿੱਦਾਂ ਮੀਆਂ ਮਿੱਠੂ ਬਣਦੀ ਹੈ। ਬੈਠੀਆਂ ਰਹੋ, ਮੈਨੂੰ ਕੀ ਪਾ ਕਰਦੀਆਂ ਰਹੋ ਚੁਗਲੀਆਂ। ਉਹੀ ਗੱਲ, ਜਿਹੜੀ ਮਰਜ਼ੀ ਗੱਲ ਕਰ ਲੈਣ, ਐਂਡ ਤੇ ਮੇਰੇ ਵੱਲ ਹੀ ਲਿਆਉਣੀ ਗੱਲ। ਦੋ ਇਹ ਜਾਣੀਆਂ, ਤੀਜਾ ਬਾਹਰੋਂ ਆਇਆ ਨਾਲ ਰਲਾ ਲੈਣ, ਤਿੰਨਾਂ ਜਾਣਿਆਂ ਨੂੰ ਕੰਮ ਹੀ ਇਹ ਆ। ਇੱਕ ਮਾਂ ਮੇਰੀ, ਉਹਨੂੰ ਫੋਨ ਕਰ ਕਰ ਥੱਕ ਗਈ, ਉਹ ਵੀ ਨਹੀਂ ਆਉਂਦੀ। ਆਈ ਹੋਵੇ ਤੇ ਇਹਨਾਂ ਨੂੰ ਮਾਸਾ ਡਰ ਹੋਵੇ ਵੀ ਹੋ ਕੇ ਜਾ। ਫੋਨ ਕਰਦੀ ਆ ਮੰਮੀ ਨੂੰ ਵੀ ਆਉਣਾ ਤੁਸੀਂ ਕਿ ਨਹੀਂ ਆਉਣਾ। ਉਹਨੂੰ ਚਾਰਜ ਲਾਇਆ, ਲਾਉਣੀ ਉੱਥੋਂ।
ਮੰਮੀ ਹੁਣੇ ਕਹਿਣ ਡਈ ਸੀ ਮੀਂਹ ਆਉਣ ਡਿਆ ਵੇ, ਰੱਬ ਦੇ ਰੰਗਾਂ ਦਾ ਵੀ ਨਹੀਂ ਪਤਾ ਲੱਗਦਾ, ਝੱਟ ਹੀ ਧੁੱਪ ਨਿਕਲ ਆਈ ਆ। ਵੇ ਜੇ ਇਦਾਂ ਹੀ ਧੁੱਪ ਨਿਕਲੀ ਰਵੇ ਤੇ ਥੋੜਾ ਬਹੁਤਾ ਥਾਂ ਵੀ ਆਠਰੇ, ਕਿੱਦਾਂ ਪਣਾ ਹੀ ਪਣਾ ਇੱਟਾਂ ਤੇ ਹੋ ਗਿਆ ਵਾ। ਤੇ ਉਂਤਰਾ ਧੁੱਪ ਲੱਗੇ ਤੇ ਥਾਂ ਧੋਤਾ ਜਾਵੇ ਕਿਤੇ। ਇੱਦਾਂ ਨਾ ਬੁਹਾਰੀ ਫਿਰਦੀ, ਨਾ ਕੋਈ ਪੋਚੇ ਲੱਗਦੇ ਆ। ਬੁਹਾਰੀ ਪਤਾ ਨਹੀਂ ਕਿੱਥੇ ਰਾਤੀ ਮੰਮੀ ਨੇ, ਨਹੀਂ ਤੇ ਉਹ ਫੁੱਲ ਜਿਹੇ ਇਕੱਠੇ ਕਰ ਲੈਂਦੀ, ਖਲਾਰਾ ਜਿਹਾ ਪਿਆ ਸੀ। ਚੱਲ ਪੁੱਛ ਕੇ ਵੇਹਨੀ ਆ, ਜੇ ਤੇ ਲੱਗੀ ਰਹੂ ਧੁੱਪ ਤੇ ਠਹਿਰ ਕੇ ਫੇਰ ਲੈਨੀ ਆ, ਖਲਾਰਾ ਚੁੱਕਣਾ ਤੇ ਹੈ ਹੀ ਆ ਨਾ।
ਹੋ ਹੀ ਗਿਆ ਚਾਰਜ। ਇੱਥੇ ਬਹਿ ਕੇ ਲਾਉਂਦੀ ਮੰਮੀ ਨੂੰ ਫੋਨ।
ਬਸ ਸੁੱਤੀ ਉੱਠੀ ਤੇ ਫੋਨ, ਹੁਣ ਉਧਰ ਨੂੰ ਚਲ ਗਈ ਆ, ਫੋਨ ਫੜ ਕੇ ਬਹਿ ਗਈ ਸੋਫਿਆਂ ਤੇ। ਬਸ ਹੁਣ ਸਾਰੀ ਦਿਹਾੜੀ ਫੋਨ 'ਚ ਸਿਰ ਦੇ ਛੱਡਣਾ ਇਹਨੇ। ਦੋਵੇਂ ਕੰਮ ਆ ਮੈਨੂੰ, ਇੱਕ ਸੌਂ ਲਿਆ ਤੇ ਦੂਜਾ ਫੋਨ ਚਲਾ ਲਿਆ। ਹੋਰ ਇਹਨੂੰ ਕੋਈ ਮਤਲਬ ਨਹੀਂ ਕਿਸੇ ਨਾਲ ਵੀ ਕੋਈ ਕੀ ਕਰਨ ਡਿਆ ਤੇ ਕੀ ਨਹੀਂ ਕਰਨ ਡਿਆ। ਬਸ ਆਪਣੇ ਨਾਲ ਮਤਲਬ ਰੱਖਦੀ ਹੈ, ਹੋਰ ਇਹਨੂੰ ਕੋਈ ਕੰਮ ਨਹੀਂ ਹੈਗਾ।
ਹਾਂਜੀ, ਤੇ ਨਹੀਂ ਲੱਗਣ ਡਿਆ ਮੰਮੀ ਜੀ, ਤਾਂ ਹੀ ਆਖਣ ਡਈ ਸੀ ਹੋ ਜਾਂਦੇ ਤੁਸੀਂ। ਮੈਨੂੰ ਨਹੀਂ ਨਾ ਇਹ ਆਉਣ ਦਿੰਦੇ ਹੁਣ। ਤੇ ਤੁਸੀਂ ਆ ਜਾਓ। ਹਾਂ, ਤੁਸੀਂ ਕਿੱਡੇ ਕੁ ਇੱਥੇ ਗਹਿਣਿਆਂ ਦੀ ਰਾਖੀ ਬੈਠੇ ਜੇ। ਤੇ ਮੀਂਹ ਕਣੀ ਹਟ ਹੀ ਜਾਂਦਾ ਵਾ, ਕਿਹੜਾ ਲਗਾਤਾਰ ਆਉਂਦਾ ਰਹਿੰਦਾ ਵਾ। ਜੇ ਮਾਂ ਨੇ ਆਉਣਾ ਹੋਵੇ ਨਾ, ਇਹੋ ਜਿਹੇ ਬਹਾਨੇ ਨਹੀਂ ਲਾਉਂਦੀ ਹੁੰਦੀ। ਮੀਂਹ ਕਣੀ ਲੋਕੀ ਤੁਰੇ ਫਿਰਦੇ, ਕਿਹੜਾ ਮੀਂਹ ਕਣੀ ਚ ਬਹਿੰਦਾ ਜੀ। ਆਹੋ, ਤੁਸੀਂ ਰੁੜ ਚੱਲੇ ਜੇ ਜ਼ਿਆਦਾ ਹੀ। ਸਿੱਧਾ ਕਹੋ ਹਾਂ, ਜਵਾਬ ਦਿਓ ਵੀ ਨਹੀਂ ਆਉਣਾ ਤੁਸੀਂ ਵੀ। ਐਵੇਂ ਕਹਿਣਗੀਆਂ ਕਵੇ ਹਾਂ ਭਲਾ ਕੋਈ ਗੱਲ ਤੁਹਾਨੂੰ। ਮੈਂ ਇੱਥੇ ਹੀ ਆ, ਮੈਂ ਕਿਹੜੀ ਕਿਤੇ ਚਲ ਗਈ ਆਂ। ਤੇ ਲੈ ਮੰਮੀ ਦੱਸ, ਦੁਨੀਆਦਾਰੀ ਨੇ ਕੰਮ ਕਾਰ ਬੰਦ ਕਰਤੇ, ਕੋਈ ਰੋਟੀ ਨਹੀਂ ਖਾਣ ਡਿਆ, ਖਾਣ ਡਏ ਨਾ ਸਾਰੇ ਮੀਂਹ ਕਣੀ ਚ ਵੀ, ਤੇ ਤੁਸੀਂ ਆ ਨਹੀਂ ਸਕਦੇ? ਉਹ ਤਾਂ ਤੁਹਾਨੂੰ ਪਤਾ ਹੀ ਸੱਸ ਨੇ ਜੇ ਗੱਲ ਕਰ ਦੂਗੀ ਤੇ ਉਹਨੇ ਕਰਨ ਨੂੰ ਰਹਿਣਾ, ਤੇ ਮੈਂ ਵੀ ਅੱਗੋਂ ਚੁੱਪ ਰਹਿਣਾ, ਫਿਰ ਮੈਂ ਵੀ ਸੁਣਾ ਦੂੰਗੀ ਫਿਰ। ਹਾਂ, ਮੈਂ ਤਾਂ ਤੁਹਾਡਾ ਫੋਨ ਉਡੀਕਦੀ ਨਹੀਂ, ਤੁਸੀਂ ਲਾਉਂਦੇ ਨਹੀਂ, ਹਾਰ ਕੇ ਮੈਨੂੰ ਆਪ ਹੀ ਲਾਉਣਾ ਪਿਆ। ਮੈਂ ਮਾਂ ਨੇ ਤਾਂ ਫੋਨ ਲਾਉਣਾ ਨਹੀਂ, ਐਡੀ ਕਿਤੇ ਬਿਜੀ ਹੋਈ ਐ। ਅੱਛਾ, ਚੱਲ ਵੇਖੋ ਫਿਰ ਆਇਓ, ਨਹੀਂ ਤਾਂ ਕੱਲ ਨੂੰ ਫੇਰਾ ਮਾਰ ਕੇ ਜਾਓ। ਮੀਂਹ ਕਣੀ ਤੇ ਹੁਣ ਹਟਦੀ ਨਹੀਂ, ਤੇ ਫਿਰ ਏਦਾਂ ਤੁਸੀਂ ਆਉਣਾ ਹੀ ਨਹੀਂ ਆ। ਠੀਕ ਆ। ਨਹੀਂ ਮੰਮੀ, ਆਪਣਾ ਤਾਂ ਧਿਆਨ ਰੱਖਣ ਡਈ, ਖਾਂਦੀ ਦਵਾਈ ਦਾਰੂ। ਹਾਂਜੀ, ਮੈਂ ਤੁਹਾਨੂੰ ਦੱਸ ਦਊਂ, ਉਦਾਂ ਕੱਲ ਮੰਮੀ ਦਵਾਈ ਲੈਣ ਜਾਣਾ ਵਾ, ਨਹੀਂ ਤੇ ਤੁਸੀਂ ਪਰਸੋਂ ਆਇਓ ਫਿਰ। ਠੀਕ ਹੈ, ਚਲੋ ਠੀਕ ਜੇ ਮੰਮੀ ਫਿਰ। ਹਾਂ ਹਾਂ, ਕੋਈ ਗੱਲ ਨਹੀਂ, ਕਰ ਲਓ ਕਰ ਲਓ ਤੁਸੀਂ ਕੰਮ ਧੰਦਾ। ਚੰਗਾ। ਮਾਂ ਮੇਰੀ ਵੀ ਦੱਸ ਵੀ ਤੈਨੂੰ ਕੌਣ ਗੱਲਾਂ ਕਰਦੇ ਲੱਗਾ ਇੱਥੇ। ਮੇਰੇ ਘਰ ਨਾਲ ਉੱਦਾਂ ਕਹਿ ਦਿੰਦੀ ਗੱਲ ਕਰਨਾ, ਤੇਰਾ ਘਰ ਤੇਰਾ ਘਰ, ਤੇ ਫਿਰ ਮੇਰੇ ਘਰ ਤੋਂ ਆਉਣ ਤੋਂ ਹੀ ਡਰਦੀ ਐ। ਤੇ ਮੈਨੂੰ ਨੀ ਨਾ ਜਾਣ ਦਿੰਦੇ ਵੀ ਯਾਰ ਰਾਵਾਂ ਗਲੀਆਂ 'ਚ ਤੁਰੇ ਫਿਰਨਾ ਐਵੇਂ, ਨਹੀਂ ਤੇ ਮੈਂ ਉੱਥੇ ਹੀ ਚੱਲ ਜਾ।
ਮੰਮੀ ਤੁਸੀਂ ਆ ਹੀ ਗਏ, ਮੈਂ ਤੁਹਾਡੇ ਵੱਲ ਆਉਣ ਲੱਗੀ ਸੀ। ਬਾਰੀ ਕਿੱਥੇ ਰੱਖੀ ਜੇ? ਹੁਣ ਉਹ ਮਾੜੀ ਜਿਹੀ ਧੁੱਪ ਲੱਗੀ ਆ ਤੇ ਮੈਂ ਕਿਹਾ ਉਹ ਖਲਾਰਾ ਜਿਹਾ ਚੁੱਕ ਲਈਏ।
ਉਧਰ ਪਈ ਹੋਣੀ ਪਰਲੇ ਪਾਸੇ, ਵੇਖ ਲਾ।
ਵੇਖ ਲਓ ਰੱਬ ਦੇ ਰੰਗ ਕਿਵੇਂ ਧੁੱਪ ਝੱਟ ਲੱਗ ਗਈ ਕਿ ਨਹੀਂ ਹੁਣ।
ਆਹੋ, ਧੁੱਪ ਤਾਂ ਲੱਗ ਗਈ ਓਦਾਂ ਤੇ ਬੱਦਲ ਫੇਰ ਹੁੰਦਾ ਫਿਰਦਾ ਵਾ। ਚੱਲ ਤੂੰ ਬੋਕਰ ਉੱਥੇ ਪਈ ਹੋਣੀ ਇੱਧਰ ਆ ਪਰਾਂ ਵੇਖ ਲੈ ਟਰੈਕਟਰ ਵੱਲ ਤੇ ਉਧਰ।
ਮੈਂ ਵੇਖ ਕੇ ਲਿਆਉਣੀ ਆ।
ਆਹੋ, ਲੈ ਆ ਤਾਂ ਇਕੱਠੇ ਕਰਦੇ ਫੁੱਲ ਜੇ। ਆਹ ਕਰਦੇ ਇਹਨਾਂ ਨੂੰ, ਫੇਰ ਮੀਂਹ ਆ ਗਿਆ ਨਾ ਤੇ ਫੇਰ ਗੰਦ ਪਿਆ ਰਹਿਣਾ ਏਦਾਂ ਹੀ। ਤੇ ਚੱਲ ਹੁਣ ਤੇ ਹੋਈ ਆ ਧੁੱਪ ਥੋੜੀ ਬਹੁਤੀ ਤੇ ਸਾਫ਼ ਹੋ ਜਾਊਗਾ ਥਾਂ। ਉਧਰ ਵੇ ਤੋਰੀਆਂ ਵੱਲ ਕਿੰਨਾ ਗੰਦ ਪਿਆ ਵਾ।
ਤਾਂ ਹੀ ਮੰਮੀ ਮੈਂ ਬੌਕਰ ਪੁੱਛਣ ਡਈ ਸੀ ਵੀ ਚੱਲ ਉਹ ਖਲਾਰਾ ਜਿਹਾ ਚੁੱਕਿਆ ਜਾਊਗਾ, ਉੱਥੇ ਹੀ ਜੰਮ ਜੇ ਜਾਣੇ ਆ, ਔਂਤਰੇ ਫੇਰ ਬੁਰੇ ਲੱਗਦੇ ਆ।
ਆਹੋ, ਨਹੀਂ ਫੇਰ ਨਾ ਬਹੁਤਾ ਗੰਦ ਮਹਿਸੂਸ ਹੁੰਦਾ ਵਾ। ਅੱਗੇ ਉਹ ਵੱਲਾਂ ਨੇ ਵੇਖ ਕਿੰਨਾ ਘੇਰਾ ਘੱਤਿਆ ਵਾ, ਕਿੰਨੀ ਥੱਲੇ ਸਲਾਬ ਆ ਗਈ ਆ ਵੱਲਾਂ ਦੇ ਵੀ।
ਚੱਲ ਵੱਲਾਂ ਹੈਗੀਆਂ ਵਾ ਤੇ ਘਰ ਦੀ ਸਬਜ਼ੀ ਤੇ ਖਾ ਲਈਦੀ ਆ ਨਾ। ਮੰਮੀ ਚੱਲ ਮੈਂ ਝਾੜੂ ਮਾਰਾਂ, ਕਿੰਨੇ ਦਿਨ ਹੋ ਗਏ ਝਾੜੂ ਵੀ ਨਹੀਂ ਵੱਜਾ। ਜੇ ਧੁੱਪ ਲੱਗੀ ਆ ਤੇ ਹਨੇਰੀ ਜੀ ਵਗੀ ਜਾਂਦੀ, ਇਹਨਾਂ ਨਾਲ ਹੋਰ ਫੁੱਲ ਝੜ ਜਾਣੇ ਜਿਹੜੇ ਚਾਰ ਲੱਗੇ ਆ।
ਆਹੋ ਚੱਲ ਫੇਰ ਲਾ, ਝਾੜੂ ਲਾ ਲਾ, ਫਿਰ ਹਵਾ ਦੇ ਨਾਲ ਇਹਨਾਂ ਵੀ ਨੀ ਇਕੱਠਿਆ ਹੋਣਾ ਹੈਗਾ। ਧੁੱਪ ਤੇ ਚੱਲ ਲੱਗ ਹੀ ਗਈ ਆ, ਹੋਇਆ ਮੌਸਮ ਸਾਫ਼, ਜੇ ਰੱਬ ਏਦਾਂ ਹੀ ਰੱਖੇ ਤੇ। ਚੱਲ ਲਾ ਲਾ ਝਾੜੂ ਤੂੰ।
ਭਾਬੀ ਝਾੜੂ ਫੇਰਨ ਡਈ ਓ। ਮੈਨੂੰ ਤੇ ਇਹ ਟੈਨਸ਼ਨ ਪਈ ਆ ਵੀ ਮੈਂ ਜੇ ਆਧਾਰ ਕਾਰਡ ਮੰਗਿਆ ਤੇ ਕਿਹੜੇ ਹਿਸਾਬ ਨਾਲ ਮੰਗੂੰਗਾ, ਕੀ ਕਹੂੰਗਾ। ਇੱਦਾਂ ਨਾ ਕਹਿ ਦਾਂ ਮੋਟਰ ਦਾ ਨਾਂ ਲੈ ਲੈਣਾ ਵੀ ਲੋੜ ਆ ਉੱਥੇ ਕਨੈਕਸ਼ਨ ਕਨੁਕਸ਼ਨ ਨੂੰ, ਕਿਉਂਕਿ ਕਨੈਕਸ਼ਨ ਤੇ ਵੀਰ ਦੇ ਨਾਂ ਵਾ ਨਾ।
ਸਾਬੀ ਕਿੱਥੋਂ ਆਇਆ ਵਾ?
ਕਿਤੇ ਨਹੀਂ ਭਾਬੀ, ਮੋਟਰ ਤੋਂ ਆਉਂਦਿਆਂ ਸੀ। ਚਲ ਆ ਵੀ ਚੰਗਾ ਆ, ਦਿਨ ਲੱਗਾ ਹੀ ਮਾੜਾ ਜਿਹਾ ਤੇ ਆ ਸਫਾਈ ਜੀ ਹੋ ਜਾਊਗੀ।
ਉਹ ਮੈਂ ਹਾਂ ਫੁੱਲ ਜੇ ਇਕੱਠੇ ਕਰ ਲੂੰਗੀ, ਕੀ ਕਰਨਾ ਵਿਹਲੇ ਵੀ ਉਂਤਰਾ ਸਾਰੀ ਦਿਹਾੜੀ ਬੈਠੇ ਰਹੀਦਾ, ਕੰਮ ਤੇ ਕੋਈ ਨਿਬੜਦਾ ਨਹੀਂ ਆ।
ਆਹੋ ਭਾਬੀ, ਕੰਮ ਹੀਗਾ ਇੱਕ।
ਕੰਮ ਕਿੱਦਾਂ ਦਾ?
ਇਦਾਂ ਕਰੋ, ਵੀਰ ਦਾ ਆਧਾਰ ਕਾਰਡ ਚਾਹੀਦਾ ਦਓ।
ਤੈਨੂੰ ਕੀ ਕੰਮ ਪੈ ਗਿਆ ਆਧਾਰ ਕਾਰਡ ਨਾਲ?
ਉਹ ਲੋੜ ਹੀਗੀ।
ਲੋੜ ਫਿਰ ਵੀ ਦੱਸ ਨਾ, ਲੋੜ ਕਾਹਦੀ ਆ?
ਉਹ ਬੱਤੀ ਵਾਲੇ ਮੰਗਣ ਡਏ ਆ ਮੋਟਰ ਦੇ ਕਰਕੇ ਨਾ, ਉੱਥੇ ਕਨੈਕਸ਼ਨ ਕਨੁਕਸ਼ਨ ਦਾ ਕੋਹਾਂ ਦੇ ਜਮ੍ਹਾਂ ਕਰਾਓ, ਕੋਈ ਕਾਗਜ਼ ਭਰਨੇ ਆ, ਤੇ ਉਹ ਵੀਰ ਦੇ ਨਾਂ ਤੇ ਆ ਹਨਾ। ਤੇ ਉੱਥੇ ਤੇ ਵੀਰ ਦਾ ਕਿਹੜਾ ਡੈਥ ਸਰਟੀਫਿਕੇਟ ਜਮ੍ਹਾਂ ਕਰਾਇਆ ਸੀ ਆਪਾਂ ਉਦੋਂ ਦਾ, ਤੇ ਹੁਣ ਉਹਨਾਂ ਨੂੰ ਕਿਤੇ ਪਤਾ ਲੱਗਾ ਵਾ ਤੇ ਉਹ ਆਧਾਰ ਕਾਰਡ ਮੰਗਣ ਡੇ, ਮੈਂ ਦਿਖਾ ਲੈਣਾ ਉਹਨਾਂ ਨੂੰ।
ਵੀਰ ਕੱਲੇ ਦਾ ਆਧਾਰ ਕਾਰਡ ਥੋੜਾ ਲੱਗਣਾ ਵਾ, ਬੰਬੀ ਤੇ ਸਾਡੀ ਸਾਂਝੀ ਆ ਬਾਊ।
ਉਹ ਪਰ ਮੰਗਿਆ ਵੀਰ ਦਾ ਇਕੱਲੇ ਦਾ ਵਾ ਨਾ, ਤੁਸੀਂ ਦੇ ਦੋ ਹਾਂ, ਮੈਂ ਵੇਖ ਲੂੰਗਾ ਆਪੇ ਜੋ ਵੀ ਹੋਊਗਾ।
ਅਭੀ ਸੱਚੀ ਇਸੇ ਗੱਲੋਂ ਚਾਹੀਦਾ ਵਾ ਕਿ ਹੋਰ ਕੋਈ ਕੰਮ ਆ?
ਭਾਬੀ ਫੇਰ ਮੈਂ ਦੱਸ ਹੀ ਦਿੰਨਾ ਵਾਂ। ਭਾਬੀ ਮੈਂ ਸੋਚਿਆ ਵੀ ਕਨੈਕਸ਼ਨ ਆਪਣਾ ਵੱਖਰਾ ਕਰਾ ਲਈਏ ਹੈਂ ਚਾਚੇ ਹੋਣਾ ਨਾਲੋਂ।
ਐਡੀ ਕੀ ਜ਼ਰੂਰਤ ਪੈ ਗਈ ਜਿਹੜਾ ਕਨੈਕਸ਼ਨ ਵੱਖਰਾ ਕਰਾਉਣਾ ਵਾ? ਸਾਂਝੀ ਬੰਬੀ ਜਿੰਨਾ ਚਿਰ ਚੱਲਦੀ ਓਨਾ ਚਿਰ ਚਲਾਈ ਜਾ।
ਉਹ ਕਾਹਦੇ ਤੋਂ ਬਾਅਦ ਚ ਲੜਾਈਆਂ ਪੈਂਦੀਆਂ, ਟੱਬਰ ਵਧੀ ਜਾਂਦੇ ਆ। ਉਹ ਮੈਂ ਸੋਚਣ ਡਿਆ ਸੀ, ਚੱਲ ਮੈਂ ਪੁੱਛਿਆ ਸੀ ਕਿਸੇ ਨੂੰ ਬੱਤੀ ਵਾਲੇ ਨੂੰ, ਕਹਿੰਦਾ ਆਧਾਰ ਕਾਰਡ ਲਿਆਈਂ, ਫਿਰ ਉਹਦਾ ਵੇਖਾਂਗੇ ਖਾਤਾ ਖੋਲ ਕੇ ਵੀ ਕਿਹਦੇ ਕਿਹਦੇ ਨਾਂ ਕੀ ਹਿਸਾਬ ਕਿਤਾਬ ਆ।
ਉਹ ਕੱਲੇ ਆਧਾਰ ਕਾਰਡ ਨਾਲ ਨਹੀਂ ਚੱਲਣਾ ਕੰਮ, ਪੈਸੇ ਵੀ ਲੱਗਣੇ ਆ। ਪੈਸੇ ਕੀ ਪਤਾ ਕਿੰਨੇ ਮੰਗਣੇ ਕਿੰਨੇ ਨਹੀਂ ਮੰਗਣੇ।
ਉਹ ਜਦੋਂ ਭਾਬੀ ਪੈਸਿਆਂ ਦੀ ਲੋੜ ਪਈ ਨਾ, ਉਦੋਂ ਪੈਸਿਆਂ ਦਾ ਵੀ ਅਰੇਂਜਮੈਂਟ ਕਰ ਲਾਂਗੇ ਕੋਈ। ਹਲੇ ਆਧਾਰ ਕਾਰਡ ਹੀ ਚਾਹੀਦਾ ਵਾ, ਹਲੇ ਤੇ ਉਹਨਾਂ ਨੇ ਵਰਕੇ ਵੁਰਕੇ ਫੋਲ ਕੇ ਹੀ ਲੱਭਣਾ ਵਾ ਕੋਈ ਖਾਤਾ ਖੂਤਾ।
ਕਿੰਨੀ ਕੁ ਪੈਲੀ ਆ ਕਿਤੇ 2-2.5 ਕਿੱਲੇ ਹੈਗੇ ਆ, ਉਹਨਾਂ ਨੂੰ ਵਾਰ ਮਾਰਨਾ ਜਿੰਨੇ ਕੁ ਚਿਰ ਪਾਣੀ ਲੱਗਦਾ ਨਾ ਸਾਂਝੇ ਖਾਤੇ ਲਾਈ ਜਾਗਾ।
ਤੇ ਭਾਬੀ ਦੋਵਾਂ ਢਾਈਆਂ ਕਿੱਲਿਆਂ ਨੂੰ ਕੱਲੀ ਇੱਕੋ ਮੋਟਰ ਤੋਂ ਨਹੀਂ ਲੱਗਦਾ, ਇੱਕ ਮੋਟਰ ਤੋਂ ਕਿੰਨੀਆਂ ਪੈਲੀਆਂ ਨੂੰ ਲੱਗਦਾ ਵਾ, ਕਦੋਂ ਆਡੀ ਮੈਂ ਤੁਸੀਂ ਰਹਿਣ ਦੋ ਗੱਲ, ਤੁਸੀਂ ਆਧਾਰ ਕਾਰਡ ਦਿਓ, ਮੈਂ ਆਪੇ ਵੇਖ ਲੂੰਗਾ ਕੀ ਹੁੰਦਾ ਕੀ ਨਹੀਂ।
ਚੱਲ ਜਾ ਕੇ ਮੰਮੀ ਨਾਲ ਗੱਲ ਕਰ, ਜੇ ਮੰਮੀ ਕਹਿੰਦੇ ਆ ਤੇ ਫਿਰ ਦੇ ਲੈਨੇ ਆ ਕਨੈਕਸ਼ਨ ਵੱਖਰਾ ਕਰਨ ਨੂੰ।
ਉਹ ਭਾਬੀ ਮੰਮੀ ਨੂੰ ਨਹੀਂ ਦੱਸਣਾ, ਮੰਮੀ ਨੂੰ ਦੱਸਿਆ ਨਾ ਮੰਮੀ ਨੇ ਰੋਕਾ ਟੋਕੀ ਕਰਨੀ ਆ। ਉਹ ਮੈਂ ਸੋਚਣ ਡਿਆ ਗਾਂਹ ਟੱਬਰ ਵਧੀ ਜਾਂਦੇ ਆ, ਕਾਹਤੋਂ ਇੰਨੇ ਝਮੇਲੇ 'ਚ ਪੈਣਾ ਵਾ, ਗਾਂਹ ਜਾ ਕੇ ਐਵੇਂ ਸਿੰਗ ਨਾਲ ਸਿੰਗ ਫਸਾਉਣੇ, ਐਦਾਂ ਚੰਗਾ ਵਾ ਸੌਖਾ ਸਗੋਂ।
ਸਾਬੀ ਮੰਮੀ ਨੂੰ ਨਹੀਂ ਦੱਸਣਾ, ਮੰਮੀ ਨੂੰ ਪੁੱਛੇ ਤੋਂ ਬਗੈਰ ਕੰਮ ਕਰਦੇ ਕਿਹੜਾ ਆਪਾਂ।
ਜਦੋਂ ਚੇਂਜ ਕਰਾਉਣਾ ਵਾ ਨਾ, ਜਦੋਂ ਗੱਲਬਾਤ ਹੋ ਜਾਊਗੀ ਫੇਰ ਮੰਮੀ ਨੂੰ ਦੱਸ ਦੂੰਗਾ। ਹਲੇ ਤੇ ਮੈਂ ਚੈੱਕ ਹੀ ਕਰਾਉਣਾ ਵਾ ਵੀ ਕਿਹਦਾ ਕਿਹਦਾ ਕੀ ਕੀ ਪ੍ਰੂਫ ਲੱਗਣਾ ਵਾ।
ਚੱਲ ਜਾ ਤੂੰ, ਮੈਂ ਵੇਖ ਕੇ ਦਿੰਨੀ ਆ ਤੈਨੂੰ।
ਆਹੋ ਆ ਜਾਓ ਫਿਰ ਸਾਫ਼ ਕਰਕੇ।
ਸਾਬੀ ਇਦਾਂ ਕਿਉਂ ਕਰਨ ਡਿਆ ਵਾ? ਕਹਿੰਦਾ ਮੈਨੂੰ ਤੇ ਇੰਜ ਲੱਗਦਾ ਜਿੱਦਾਂ ਕੋਈ ਗੱਲ ਲੁਕਾਉਂਦਾ ਵਾ, ਕਦੀ ਜ਼ਬਾਨ ਥਥਾਉਣ ਡੈ ਪੈਂਦੀ ਆ, ਕਦੀ ਸੱਚ ਬੋਲਣ ਡੈ ਪੈਂਦਾ ਵਾ। ਕੀ ਕਰਾਂ ਮੈਂ, ਦਵਾਂ ਕਿ ਨਾ ਦਵਾਂ? ਚੱਲ ਦੇ ਹੀ ਦਿੰਨੀ ਆ ਆਧਾਰ ਕਾਰਡ, ਆਧਾਰ ਕਾਰਡ ਦੀ ਕਿਹੜੀ ਗੱਲ ਆ, ਪੱਤੇ ਜੇ ਇਕੱਠੇ ਕਰਕੇ ਫੇਰ ਹੀ ਦਿੰਨੀ ਆ।
ਮੰਮੀ ਕੀ ਕਰਨ ਡੇ ਜੀ, ਚਾਹ ਬਣਾਉਣ ਲੱਗੇ?
ਆ ਚਾਹ ਬਣਾ ਲਾ ਘੁੱਟ।
ਚਾਹ ਰੱਖ ਲਓ ਫਿਰ।
ਹਾਂ ਤੇ ਮਾਰਿਆ ਫੇਰਾ ਪੈਲੀਆਂ ਵੱਲ?
ਆਹੋ ਗਿਆ ਸੀ ਮੈਂ।
ਹਾਂ, ਕਿੱਦਾਂ ਪਾਣੀ ਦਾ?
ਪਾਣੀ ਤੇ ਉਹ ਗਿੱਠ ਗਿੱਠ ਤੇ ਹੈਗਾ ਹੀ ਆ।
ਆਪਣੀਆਂ ਪੈਲੀਆਂ ਵੱਲ ਕਿੱਦਾਂ ਫਿਰ, ਆਇਆ ਤੇ ਨਹੀਂ ਬਹੁਤਾ ਪਾਣੀ?
ਉਹ ਨਹੀਂ ਨਹੀਂ, ਪਾਣੀ ਇੱਧਰ ਕਿੱਧਰ ਆਉਣ ਡਿਆ ਵਾ, ਇਹ ਤੇ ਸਾਡਾ ਇਲਾਕਾ ਹੀ ਉੱਚਾ ਵਾ।
ਪੈਲੀਆਂ ਫਿਰ ਵੀ ਨੀਵੀਆਂ ਵਾ ਨਾ।
ਓਏ ਉਹ ਤੇ ਚੱਲ ਉਹ ਮੀਂਹ ਦਾ ਜਿਹੜਾ ਮਾੜਾ ਮੋਟਾ ਉਹ ਤੇ ਆਉਣਾ ਹੀ ਆ ਉਹਨਾਂ ਕੁ, ਪਰ ਡੁੱਬਣ ਜੋਗਾ ਥੋੜੀ ਆ ਪਾਣੀ।
ਚੱਲ ਤਾਂ ਵੀ ਚੰਗਾ, ਮੈਨੂੰ ਤੇ ਇਹੀ ਡਰ ਸੀ ਕਿਤੇ ਪੈਲੀ 'ਚ ਪਾਣੀ ਨੀ ਭਰ ਨਾ ਗਿਆ ਹੋਵੇ, ਝੋਨਾ ਹੀ ਨਾ ਖਰਾਬ ਹੋ ਜੇ ਕਿਤੇ।
ਨਹੀਂ ਨਹੀਂ, ਝੋਨਾ ਨਹੀਂ ਖਰਾਬ ਹੁੰਦਾ।
ਹਾਂ,
ਚੱਲ ਮੈਂ ਕਹਿੰਦਾ ਦਿਨ ਜਿੱਦਾਂ ਹੋਣ ਲੱਗਾ ਵਾ ਇਦਾਂ ਦੇ ਹੀ ਲੱਗ ਜਾਣ 2-4 ਦਿਨ ਤੇ ਚੱਲ ਝੋਨਾ ਦੇ ਕੇ ਪਾਸੇ ਲੱਗੇ।
ਹੋਰ ਰਾਤ ਦਿਨ ਇਹੋ ਫਿਕਰ ਰਹਿੰਦਾ ਵਾ, ਚੱਲ ਹੁਣ ਦਾਣੇ ਪੱਕ ਕੇ ਘਰ ਆ ਜਾਣ।
ਹਾਂ
ਹਾਂ, ਇਹ ਮੀਂਹ ਦਾ ਤਾਂ ਬਹੁਤਾ ਡਰ ਵਾ ਨਾ, ਇਹ ਨੀਵੀਂ ਪੈਲੀ ਆ, ਉੱਤੋਂ ਪਾਣੀ ਪੈ ਗਿਆ ਤੇ ਝੋਨਾ ਤੇ ਗਿਆ ਨਾ, ਸਾਡੀ ਫਸਲ ਤੇ ਗਈ ਨਾ 6 ਮਹੀਨਿਆਂ ਦੀ।
ਹੋਰ ਕੀ ਆਗੇ, ਕਿੰਨੇ ਦਿਨ ਹੋ ਗਏ ਆ।
ਹੋਰ
ਅੱਗੇ ਤੇ ਆ 10-12 ਦਿਨ ਆਉਂਦਾ ਹੁੰਦਾ ਸੀ, ਐਰਕਾਂ ਤੇ 2 ਮਹੀਨੇ ਹੀ ਹੋ ਗਏ ਆ।
ਹੋਰ ਕੀ,
ਹਾਂ, ਸਾਉਣ ਦੇ ਮਹੀਨੇ ਤੋਂ ਪਹਿਲਾਂ ਮਹੀਨਾ ਵੀ ਸਾਰਾ ਇਦਾਂ ਹੀ ਮੀਂਹ ਦੇ ਲੰਘ ਗਿਆ ਤੇ ਹੁਣ ਵੀ ਅੱਧਾ ਮਹੀਨਾ ਗਿਆ ਤੇ ਮੀਂਹ ਹਲੇ ਤੱਕ ਆਉਂਦਾ ਹੀ ਆ।
ਆਹ ਕੀ ਕੀ ਕਰੀਏ ਹੁਣ, ਰੱਬ ਕਰਕੇ ਠੀਕ ਆ।
ਹਾਂ, ਹਲੇ ਵੀ 4-5 ਦਿਨ ਦੱਸਿਆ ਹੀ ਜਾਂਦੇ ਨੈਟ ਤੇ ਆਉਣਾ ਵਾ।
ਹਾਏ ਹਾਏ ਰੱਬਾ, ਅਜੇ ਵੀ।
ਹੋਰ ਕੀ ਆ, ਚਿੱਕੜੋ ਚਿੱਕੜੀ ਆ, ਲੰਘਿਆ ਨਹੀਂ ਜਾਂਦਾ ਬੂਹੇ ਅੱਗਿਓਂ, ਵੇਖੋ ਕੀ ਬਣ ਡਿਆ।
ਹਾਂ, ਚੱਲ ਬਹਿ ਜਾ ਫਿਰ, ਮੈਂ ਚਾਹ ਲਿਆਉਣੀ ਘੁੱਟ ਤੇਰੇ ਲਈ, ਬਾਹਰੋਂ ਆਇਆ ਪੈਲੀਆਂ ਵਿੱਚੋਂ ਫਿਰਦਾ ਤੁਰਦਾ।
ਚੱਲ ਲਿਆ ਦੋ।